ਵਿਜੀਲੈਂਸ ਟੀਮ ਵੱਲੋਂ ਅੱਜ ਦੁਪਹਿਰ ਟਾਂਡਾ ਦੇ ਇੱਕ ਪੈਲਸ ਵਿੱਚ ਆਬਕਾਰੀ ਵਿਭਾਗ ਦੇ ਈਟੀਓ ਹਰਮੀਤ ਸਿੰਘ ਅਤੇ ਹੋਰ ਲੋਕਾਂ ਨੂੰ ਲਗਭਗ 2 ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉਕਤ ਪੈਲਸ ਦੇ ਮਾਲਕ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤਾਰਾ ਸਿੰਘ ਵੱਲੋਂ ਕੀਤੀ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਵੱਲੋਂ ਇਹ ਕਾਰਵਾਈ ਕੀਤੀ ਗਈ। ਫਿਲਹਾਲ ਇਸ ਮਾਮਲੇ ਵਿੱਚ ਵਿਜੀਲੈਂਸ ਟੀਮ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਡੀਐਸਪੀ ਵਿਜੀਲੈਂਸ ਹੁਸ਼ਿਆਰਪੁਰ ਦੇ ਦਲਵੀਰ ਸਿੰਘ ਅਤੇ ਜਥੇਦਾਰ ਤਾਰਾ ਸਿੰਘ ਨੇ ਕਿਹਾ।
ਵੀ ਵਾਈਟ ਕੀ
ਨਹੀਂ, ਮੈਂ
No, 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 no.
ਇਹ ਫੋਟੋ ਦਾ ਹੈ।
ਫੋਟੋ ਖਿੱਚਦਾ ਸਰ, ਆਹ ਫੋਟੋ ਆ, ਦੇਖੋ, ਫੋਟੋ ਮੋਡ ਤੇ ਹੈ।
ਦੇਖੋ, ਮੈਟਰ ਇਹ ਆ ਕਿ ਇਹ ਵਾਈਟ ਰਿਜ਼ੋਰਟ ਜਿਹੜਾ ਆਪਣਾ ਮੈਰਿਜ ਪੈਲੇਸ ਹੈ, ਇਹਦੀ ਚੈਕਿੰਗ ਹੋਈ ਸੀ ਫੈਬਰੂਅਰੀ 'ਚ।
ਠੀਕ ਹੈ, ਠੀਕ ਹੈ ਜੀ।
ਉਸ ਚੈਕਿੰਗ ਦੌਰਾਨ ਇਹਨਾਂ ਨੇ ਕੁਝ ਡਾਕੂਮੈਂਟ ਲੈ ਲਏ ਸੀ ਜੀਐਸਟੀ ਵਾਲਿਆਂ ਨੇ।
ਠੀਕ ਹੈ ਜੀ।
ਉਹ ਡਾਕੂਮੈਂਟ ਦੇਣ ਦੀ, ਵਾਪਸ ਦੇਣ ਦੀ ਇਵਜ਼ ਵਿੱਚ ਤੇ ਜੁਰਮਾਨਾ ਘੱਟ ਦੇਣ ਪਾਉਣ ਦੀ ਇਵਜ਼ ਵਿੱਚ ਇਹਨਾਂ ਨੇ 7 ਲੱਖ ਰੁਪਏ ਦੀ ਡਿਮਾਂਡ ਕੀਤੀ ਸੀ।
ਠੀਕ ਹੈ।
ਠੀਕ ਹੈ ਜੀ। ਉਹਦੇ ਚੋਂ 3 ਲੱਖ ਇਹ ਲੈ ਗਏ ਸੀ।
ਠੀਕ ਹੈ।
ਅੱਜ 2 ਲੱਖ ਦੀ ਕਿਸ਼ਤ ਜਿਹੜੀ ਇਹਨੂੰ ਦੁਬਾਰਾ ਲੈਣ ਆਏ ਸੀ ਤੇ ਰੰਗੇ ਹੱਥੀਂ ਫੜੇ ਗਏ।
ਠੀਕ ਹੈ। ਠੀਕ ਹੈ ਜੀ।
ਆਪਣਾ ਈਟੀਓ ਹਰਮੀਤ ਸਿੰਘ ਤੇ ਸੀ ਰਮਨ, ਉਹਨਾਂ ਦੀ ਅਰੈਸਟ।
ਠੀਕ ਹੈ ਜੀ। ਸੀਏ। ਇਹ ਇਹਦੀ ਫਿਰ ਤੁਹਾਨੂੰ ਸ਼ਿਕਾਇਤ ਕੀਤੀ ਸੀ ਜੀ ਜਥੇਦਾਰ ਜੀ ਨੇ? ਓਕੇ।
ਸ਼ਿਕਾਇਤ ਤੋਂ ਬਿਨਾਂ ਦੇਖੋ, Complaint is ignition of the mechanism.
Sir, ਸ਼ਿਕਾਇਤ।
Okay.
ਗੱਲ ਇੱਦਾਂ ਇਹ ਹੈ ਜੀ, ਇਹ ਮੰਗਦਾ ਸੀ 7 ਲੱਖ ਰੁਪਇਆ।
ਅੱਛਾ ਜੀ।
ਤੇ ਪੰਜ 'ਚ ਫਿਰ ਮੁੱਕੀ ਸੀ ਗੱਲ।
ਅੱਛਾ ਜੀ।
ਤਿੰਨ ਲੈ ਗਿਆ, ਦੋ ਅੱਜ ਲੈਣ ਆਇਆ ਸੀ। ਉਹ ਫਿਰ ਬਾਰ-ਬਾਰ ਤੰਗ ਕਰਦਾ ਸੀ, ਦਿਓ ਦਿਓ। ਫਿਰ ਅੱਜ ਫਿਰ ਅਸੀਂ ਸਾਨੂੰ ਤੰਗੀ, ਅਸੀਂ ਕਿਹਾ ਖਹਿੜਾ ਨਹੀਂ ਛੱਡਦਾ।
ਜਦੋਂ ਜੀ ਇੱਕ ਦੱਸਣਾ, ਇਹਨਾਂ ਦੇ ਨਾਲ ਹੋਰ ਕੋਈ ਆਪਣੇ ਕੌਣ ਸੀ ਜਿਹਨੇ ਕੋਈ ਗੱਲਬਾਤ ਕਰਵਾਈ, ਉਹ ਕੌਣ ਸੀ?
ਉਹ ਗੱਲਬਾਤ ਤੇ ਸੀਏ ਦੇ ਨਾਲ ਤੁਹਾਨੂੰ ਪਤਾ ਮਾੜੀ ਮੋਟੀ ਹੁੰਦੀ ਹੈ ਜੀ। ਇਹ
ਤੇ ਤੁਸੀਂ ਫਿਰ ਕਿਹਨੂੰ ਜਾਣਕਾਰੀ ਦਿੱਤੀ ਇਹਨਾਂ ਦੀ?
ਜਾਣਕਾਰੀ ਅਸੀਂ ਦਿੱਤੀ ਹੈ ਇਹਨਾਂ ਨੂੰ, ਆਪਣੇ ਵਿਜੀਲੈਂਸ ਵਾਲਿਆਂ ਨੂੰ।
ਵਿਜੀਲੈਂਸ।
ਕੀ ਬਿਜ਼ਨਸ ਹੈ ਤੁਹਾਡਾ ਜਿਹੜੀ ਇਹ ਰਿਸ਼ਵਤ ਤੁਹਾਡੇ ਕੋਲ ਮੰਗਦਾ ਸੀ?
ਬਿਜ਼ਨਸ ਹੈ, ਦੇਖ ਲਓ ਵੀ ਪੈਲਸ ਦਾ ਬਿਜ਼ਨਸ ਮੁੰਡਿਆਂ ਦਾ, ਮੇਰਾ ਤਾਂ ਕੁਛ ਵੀ ਨਹੀਂ। ਮੁੰਡਿਆਂ ਦਾ ਬਿਜ਼ਨਸ, ਆਪ ਬਾਹਰ ਬੈਠੇ ਨੇ ਤੇ ਹੁਣ ਤੇ ਕੁਛ ਵੀ ਨਹੀਂ ਇੱਥੇ। ਤੇ ਸਿਆਲ 'ਚ ਹੁੰਦੇ ਦੋ ਚਾਰ 2 ਕੁ ਮਹੀਨੇ ਵਿਆਹ, ਅੱਜ ਕੱਲ੍ਹ ਤੇ ਵਿਹਲੇ ਹੋਈਦਾ, ਕੋਈ ਪੈਸੇ ਦੀ ਆਮਦਨ ਨਹੀਂ।